ਜਿੱਦਾਂ ਕਿ ਅੱਜ ਤੁਸੀਂ ਦੇਖਿਆ ਹੀ ਹੈ ਕਿ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ ਗੇਟ ਤੇ ਲੱਡੂ ਵੰਡੇ ਗਏ ਆ, ਢੋਲ ਵਜਾਏ ਗਏ ਆ, ਖੁਸ਼ੀਆਂ ਮਨਾਈਆਂ ਗਈਆਂ, ਦੀਵਾਲੀ ਵਾਲੇ ਤਿਉਹਾਰ ਵਾਂਗ ਰੌਣਕਾਂ ਮਨਾਈਆਂ ਗਈਆਂ। ਇਹ ਮਿਲਕ ਫੈਡ ਮੈਨੇਜਮੈਂਟ ਨੇ ਆਪਣੇ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ 'ਚ ਚੇਂਜ ਕੀਤੇ ਸੀ, C T service rule E S R ਦੋ ਹਜ਼ਾਰ ਅਠਾਰਾਂ। ਉਹਦੇ 'ਚ ਮੇਨ ਨੁਕਸਾਨ ਤੇ ਇਹ ਹੋਇਆ ਕਿ ਸੈਲਰੀਆਂ ਬਹੁਤ ਜ਼ਿਆਦਾ ਘੱਟ ਗਈਆਂ। ਇੱਕ ਸੀਟ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਤਿੰਨ ਤਰ੍ਹਾਂ ਦੀਆਂ ਪੇ ਸੈਲਰੀਆਂ ਸਟਰਕਚਰ ਮਿਲ ਰਿਹਾ ਸੀ। ਕਿਸੇ ਨੂੰ ਲੋੜ ਤੋਂ ਵੱਧ ਮਿਲਦੀ ਸੀ, ਕਿਸੇ ਨੂੰ ਜੋ ਪੰਜਾਬ ਸਰਕਾਰ ਦਾ ਪੇ ਸਕੇਲ ਆ ਉਹ ਮਿਲਦਾ ਸੀ, ਕਈਆਂ ਨੂੰ ਤੀਸਰਾ ਹਿੱਸਾ ਸੈਲਰੀ ਮਿਲ ਰਹੀ ਸੀ। ਸਾਥੀਆਂ 'ਚ ਬਹੁਤ ਜ਼ਿਆਦਾ ਨਿਰਾਸ਼ਾ ਸੀ, ਡਿਪਰੈਸ਼ਨ 'ਚ ਵੀ ਰਹਿੰਦੇ ਆ ਆਰਥਿਕ ਤੌਰ ਤੇ ਜਾਂ ਉੱਦਾਂ ਮੈਂਟਲੀ ਤੌਰ ਤੇ ਵੀ ਬੰਦੇ ਸਟ੍ਰੈਸ 'ਚ ਰਹਿੰਦੇ ਸੀ ਕਿ ਜਾਂ ਸੇਮ ਅਸੀਂ ਕੰਮ ਕਰਦੇ ਹਾਂ ਤੇ ਸੈਲਰੀ ਸਾਨੂੰ ਇੰਨੀ ਘੱਟ ਮਿਲਦੀ ਹੈ। ਸੋ ਕਾਫੀ ਲੰਬੇ ਸਮੇਂ ਤੋਂ ਇਹ ਸੰਘਰਸ਼ ਚੱਲਦਾ ਸੀਗਾ। ਜਦੋਂ ਆਪਣੇ ਚੇਅਰਮੈਨ ਮਾਨਯੋਗ ਨਰਿੰਦਰ ਸਿੰਘ ਜੀ ਸ਼ੇਰਗਿੱਲ ਬਣੇ ਆ, ਉਹਨਾਂ ਨੂੰ ਅਸੀਂ ਮਿਲੇ ਆ, ਉਹਨਾਂ ਨੇ ਫਿਰ ਸਾਨੂੰ ਭਰੋਸੇ 'ਚ ਲੈ ਕੇ ਸਾਰੀ ਕਾਰਵਾਈ ਸ਼ੁਰੂ ਕੀਤੀ ਆ। ਸੰਘਰਸ਼ ਤੇ ਸਾਡਾ ਛੇ ਸਾਲ ਤੋਂ ਚੱਲਦਾ ਪਿਆ, ਦੋ ਹਜ਼ਾਰ ਅਠਾਰਾਂ ਤੋਂ ਹੀ ਲਗਭਗ ਚੱਲਦਾ ਪਿਆ। ਹੁਣ ਦੋ ਹਜ਼ਾਰ ਤੇਈ 'ਚ ਸਾਰੇ ਬੋਰਡ ਨੇ ਮਿਲਕ ਫੈਡ ਦੇ ਨੇ ਪੁਰਾਣੇ ਸਰਵਿਸ ਰੂਲ ਰੱਦ ਕਰਕੇ ਨਵੇਂ ਸਰਵਿਸ ਰੂਲ ਦੋ ਹਜ਼ਾਰ ਤੇਈ ਬਣਾਏ ਆ, ਜੋ ਕਿ ਬਿਲਕੁਲ ਪੰਜਾਬ ਸਰਕਾਰ ਦੇ ਜੋ ਪੇ ਸਕੇਲ ਆ ਜਾਂ ਬਾਕੀ ਜੋ ਪਾਲਿਸੀਆਂ ਨੇ EMPLOYMENT EMPLOYEES ਦੀਆਂ, ਸਾਰੀਆਂ ਉਹੀ ਰੱਖੀ ਗਈਆਂ ਉਹਦੇ 'ਚ। ਸਾਲ ਇੱਕ ਤੋਂ ਮੱਤਾ ਆਪਣਾ ਜਿਹੜਾ ਬੋਰਡ ਦਾ ਏਜੰਡਾ ਉਹ ਆਰ ਸੀ ਐਸ ਕੋਲ ਪਿਆ ਸੀ ਪ੍ਰਵਾਨਗੀ ਲਈ। ਉਹਨਾਂ ਵੱਲੋਂ ਇਹਦੇ ਕੰਮ 'ਚ ਢਿੱਲ ਮੱਠ ਕੀਤੀ ਗਈ, ਇਸ ਲਈ ਸਾਨੂੰ ਲੰਬੇ ਸਮੇਂ ਤੋਂ ਲਗਭਗ ਇਕਹੱਤਰ ਦਿਨ ਸਾਡਾ ਇਹ ਸੰਘਰਸ਼ ਚੱਲਿਆ। ਸੱਤ ਜਨਵਰੀ ਦੋ ਹਜ਼ਾਰ ਪੱਚੀ ਤੋਂ ਅਸੀਂ ਲਗਾਤਾਰ ਮੁਹਾਲੀ ਪਲਾਂਟ ਧਰਨੇ ਤੇ ਬੈਠੇ ਸੀਗੇ, ਜੋ ਕਿ ਸਾਡਾ ਅਠਾਰਾਂ ਮਾਰਚ ਨੂੰ ਧਰਨਾ ਖਤਮ ਹੋਇਆ। ਅਠਾਰਾਂ ਮਾਰਚ ਨੂੰ ਅਸੀਂ ਖੁਸ਼ੀ-ਖੁਸ਼ੀ ਆਪਣੇ ਪਲਾਂਟਾਂ 'ਚ ਵਾਪਸ ਆਏ ਹਾਂ। ਸਾਢੇ ਅੱਠ ਸੌ ਵਕੈਂਸ ਪੋਸਟ ਸੀਗੀ, ਜਿਹਦੇ ਚੋਂ ਛੇ ਸੌ ਤੋਂ ਪਲੱਸ ਬੰਦੇ ਛੱਡ ਕੇ ਜਾ ਚੁੱਕੇ ਆ ਦੁਖੀ ਹੋ ਕੇ ਇਹਨਾਂ ਸਰਵਿਸ ਰੂਲਾਂ ਤੋਂ। ਹੁਣ ਲਗਭਗ ਦੋ ਸੌ ਮੁਲਾਜ਼ਮ ਹੈ ਜਿਹੜਾ ਉਹ ਇਸ ਪਾਲਿਸੀ ਦੇ ਅੰਡਰ ਸੀਗਾ, ਜਿਹੜਾ ਹੁਣ ਨਵੀਂ ਪਾਲਿਸੀ, ਪੁਰਾਣੇ ਨਵੇਂ ਸਾਰੇ EMPLOYEES ਇੱਕੋ ਪਾਲਿਸੀ ਬਣੀ ਹੈ ਸਾਰਿਆਂ ਲਈ ਜੀ। ਮੁਲਾਜ਼ਮਾਂ ਦੀਆਂ ਸੈਲਰੀਆਂ 'ਚ ਵਾਧਾ ਹੋਏਗਾ, ਜੋ ਪੰਜਾਬ ਸਰਕਾਰ ਵੱਲੋਂ ਜੋ ਸੈਲਰੀ ਸਟਰਕਚਰ ਆ ਉਹੀ ਮਿਲੇਗਾ ਸਾਰਾ। ਮ- ਅਦਾਰੇ ਨੂੰ ਇਹਦਾ ਬਹੁਤ ਫਾਇਦਾ ਜੀ। ਅਦਾਰੇ ਕੋਲ ਸਟਰੈਂਥ ਬਿਲਕੁਲ ਨਹੀਂ ਰਹਿ ਗਈ ਬੰਦਿਆਂ ਦੀ, ਤੇ ਜਿੱਦਾਂ ਕਿ ਛੇ ਸੌ ਬੰਦਾ ਪਹਿਲਾਂ ਹੀ ਛੱਡ ਕੇ ਜਾ ਚੁੱਕਿਆ ਸੀ, ਇੱਕ ਬੰਦਾ ਚਾਰ ਚਾਰ ਸੀਟਾਂ ਦਾ ਕੰਮ ਕਰ ਰਿਹਾ, ਲੋਡ ਬਹੁਤ ਜ਼ਿਆਦਾ ਸੀਗਾ। ਇਸ ਕੰਮ ਨਾਲ ਅਦਾਰਾ ਜ਼ਰੂਰ ਬਚੇਗਾ, ਨਵੀਆਂ ਭਰਤੀਆਂ ਨਿਕਲਣਗੀਆਂ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਆਪਣੇ ਕੋਲ ਟ੍ਰੇਨਡ ਬੰਦੇ ਹੈਗੇ ਆਊਟਸੋਰਸ ਵਾਲੇ, ਜਿਹੜੇ ਕਿ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਆ। ਅਸੀਂ ਤੇ ਇਹ ਚਾਹੁੰਦੇ ਹਾਂ ਕਿ ਕੋਈ ਸ- ਮਤਲਬ ਆਪਣਾ ਬੋਰਡ ਜਾਂ ਸਰਕਾਰ ਇਹੋ ਜਿਹੀ ਪਾਲਿਸੀ ਲਿਆਏ ਕਿ ਉਹਨਾਂ ਨੂੰ ਰੈਗੂਲਰ ਕਰੇ, ਤਾਂ ਜੋ ਜਿਹੜੇ ਬੰਦੇ ਅੱਗੇ ਹੀ ਕੰਮ ਕਰ ਰਹੇ ਆ, ਸਿੱਖੇ ਸਿਖਾਏ ਬੰਦੇ ਨੇ, ਉਹੀ ਅੱਗੇ ਵਿਭਾਗ ਦੀ ਵਾਗਡੋਰ ਸੰਭਾਲਣ ਤੇ ਵੇਰਕਾ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ।
ਅੱਜ ਰਾਤ ਨੀਂਦ ਨਹੀਂ ਆਈ ਕਿ ਆਪਣੇ ਸਾਥੀਆਂ 'ਚ ਦੁਬਾਰਾ ਵਾਪਸ ਜਾਵਾਂਗੇ। ਇੱਕ ਇਕਹੱਤਰ ਦਿਨ ਦਾ ਇਹ ਸੰਘਰਸ਼ ਸਾਡਾ ਚੱਲਿਆ ਜੀ, ਤੇ ਇਸ ਸੰਘਰਸ਼ ਦੀ ਰੂਪਰੇਖਾ ਮਤਲਬ ਇੱਕ ਇਕੱਲਾ ਇਹ ਨਹੀਂ ਹੈ ਕਿ ਬੰਦਿਆਂ ਦੀ ਸੈਲਰੀਆਂ ਵਧਵਾਉਣੀਆਂ, ਇਹ ਅਦਾਰੇ ਦੀ ਹੋਂਦ ਨੂੰ ਬਚਾਉਣ ਦਾ ਸੰਘਰਸ਼ ਸੀਗਾ ਜੀ।
ਤੇ ਇਹਦੇ ਨਾਲ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਸਾਥੀ ਜਿਹੜੇ, ਜਿਵੇਂ ਟ੍ਰੇਨਿੰਗ ਸੈਂਟਰ ਬਣ ਚੁੱਕਾ ਸੀ ਸਾਡਾ ਅਦਾਰਾ ਮਿਲਕ ਫੈਡ, ਜੇ ਬੰਦੇ ਆਉਂਦੇ ਸੀ, ਜਿਵੇਂ ਇਹਨਾਂ ਦੀ ਆਪਣੀ ਰਿਪੋਰਟ 'ਚ ਹੀ ਹੈਗਾ ਜੀ, ਸਾਢੇ ਅੱਠ ਸੌ ਬੰਦੇ 'ਚੋਂ ਛੇ ਸੌ ਬੰਦਾ ਛੱਡ ਕੇ ਚੱਲ ਗਿਆ ਜੀ, ਢਾਈ ਸੌ ਬੰਦਾ ਪਿੱਛੇ ਰਹਿ ਗਿਆ। ਉਹ ਸਾਰਾ ਕੰਮ ਉਸ ਤੋਂ ਬਾਅਦ ਰਿਟਾਇਰਮੈਂਟਾਂ ਜਿੰਨੀਆਂ ਇਹ ਪਿਛਲੇ ਅੱਠਾਂ ਸਾਲਾਂ 'ਚ ਹੋਈਆਂ, ਉਹ ਸਾਰਿਆਂ ਦਾ ਬੋਝ ਜਿਹੜਾ ਉਹ ਢਾਈ ਸੌ ਬੰਦੇ ਦੇ ਸੀਗਾ। ਸਾਰੇ ਬੰਦੇ ਡਿਪਰੈਸ਼ਨ 'ਚ ਚੱਲ ਰਹੇ ਸੀ, ਠੀਕ ਹੈ ਜੀ। ਉਹਨਾਂ 'ਚੋਂ ਜਿਹੜੇ ਬੰਦੇ ਜੁਝਾਰੂ ਸਾਥੀ ਸਾਡੇ ਨਾਲ ਉੱਥੇ ਗਏ ਆ, ਉਹਨਾਂ ਦੇ ਸਦਕਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਸਾਡੀ ਸਟਰੈਂਥ ਹੋਰ ਵਧੇਗੀ ਤੇ ਅਸੀਂ ਨਵੀਆਂ ਭਰਤੀਆਂ ਕਰਕੇ ਤੇ ਅਦਾਰੇ ਨੂੰ ਹੋਰ ਅੱਗਾਂ ਲੈ ਕੇ ਜਾਣ ਦਾ ਵਚਨ ਲੈਂਦੇ।